Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਅਸੀਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਜੋ ਅਸੀਂ ਸ਼ਾਮ ਨੂੰ ਕਲਾਸ ਲਗਾਉਂਦੇ ਹਾਂ, ਉਹ ਹੁੰਦੀ ਹੈ ਜੀ ਸ਼ਾਮ ਨੂੰ 8:30 ਵਜੇ, ਰਾਈਟ? ਸੰਡੇ ਨੂੰ ਛੱਡ ਕੇ ਡੇਲੀ ਕਲਾਸ ਹੁੰਦੀ ਹੈ, ਪਰ ਕਦੀ-ਕਦੀ ਜੇਕਰ ਕਲਾਸ ਨਾ ਲੱਗੇ ਜਾਂ ਕੋਈ ਐਕਸਟਰਾ ਕਲਾਸ ਹੋਏ ਤਾਂ ਉਸ ਦੇ ਲਈ ਤੁਸੀਂ ਅਪਡੇਟਸ ਲੈਣੀ ਹੈ, ਟੈਲੀਗ੍ਰਾਮ ਗਰੁੱਪ ਨੂੰ ਜ਼ਰੂਰ ਜੁਆਇਨ ਕਰ ਲਓ, ਕਿਉਂਕਿ ਸਾਰੀਆਂ ਦੀਆਂ ਸਾਰੀਆਂ ਅਪਡੇਟਸ ਤੁਹਾਨੂੰ ਉੱਥੇ ਹੀ ਮਿਲਦੀਆਂ। ਓਕੇ, ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਇੱਕ ਵਾਰ ਜਾ ਕੇ ਚੈੱਕ ਕਰ ਲੈਣਾ। ਉਸ ਲਿੰਕ ਤੋਂ ਤੁਸੀਂ ਜੁਆਇਨ ਕਰ ਜਾਓਗੇ। ਐਰੂਡੀਸ਼ਨ ਸਟੱਡੀਜ਼ ਦੇ ਨਾਮ ਦੇ ਉੱਪਰ ਹੀ ਚੈਨਲ ਹੈ। ਓਕੇ, ਆਲਰਾਈਟ। ਤੇ ਜੇਕਰ ਤੁਸੀਂ ਕਿਸੇ ਵੀ ਪੇਪਰ ਦੀਆਂ ਥਿਉਰੀ ਕਲਾਸਿਸ ਲੈਣੀ ਹੈ, ਪੰਜਾਬੀ ਦੇ ਲਈ, ਹਿਸਟਰੀ ਦੇ ਲਈ, ਪੋਲੀਟੀਕਲ ਸਾਇੰਸ ਦੇ ਲਈ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸਾਡੇ ਆਲਰੇਡੀ MASTER CADRE, DSSSB, LECTURER ਔਰ UGC JRF, ਇਹਨਾਂ ਦੇ ਜਿਹੜੇ ਬੈਚਿਸ ਹੈ ਚੱਲਦੇ ਪਏ ਆ। ਅਗਰ ਤੁਸੀਂ ਕਿਸੇ ਵੀ ਬੈਚ ਦੇ ਵਿੱਚ ਐਨਰੋਲ ਹੋਣਾ ਹੈ, ਰਜਿਸਟ੍ਰੇਸ਼ਨ ਕਰਵਾਉਣੀ ਹੈ, ਤਾਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ, 6280492562। ਇਹ ਤੁਹਾਨੂੰ ਇਸ ਪਾਰਟਿਕੂਲਰ ਸਲਾਈਡ ਤੇ ਵੀ ਦਿਖ ਰਿਹਾ ਹੈ ਔਰ ਥਰੂ ਆਊਟ ਦਾ ਕਲਾਸ ਤੁਹਾਨੂੰ ਨੀਚੇ ਵੀ ਡਿਸਪਲੇ ਹੁੰਦਾ ਰਹੇਗਾ। ਆਲਰਾਈਟ। ਅੱਛਾ, ਜਿਹੜੇ ਆਪਾਂ 8:30 ਵਜੇ ਕਲਾਸਿਸ ਲਗਾ ਰਹੇ ਹਾਂ ਇਹਨਾਂ ਦਿਨਾਂ ਦੇ ਵਿੱਚ, ਉਹਦੇ ਵਿੱਚ ਅਸੀਂ ਮੇਨਲੀ ETT ਤੇ DSSSB ਨੂੰ ਕਵਰ ਕਰ ਰਹੇ ਹਾਂ। ਪਰ ਫਿਰ ਅੱਜ ਮੈਂ ਉਹੀ ਗੱਲ ਦੱਸ ਰਹੀ ਹਾਂ, ਇਹ ਵਾਲੇ ਲੈਕਚਰ ਜਿਹੜੇ ਆ, ਇਹ ਮਾਸਟਰ ਕੇਡਰ ਪੰਜਾਬੀ ਦੇ ਲਈ, ਲੈਕਚਰਰ ਦੇ ਲਈ, UGC ਦੇ ਲਈ, ETT ਦੇ ਲਈ, DSSSB ਦੇ ਲਈ, TGT ਦੇ ਲਈ ਔਰ ਉਸ ਦੇ ਨਾਲ ਨਾਲ PCS ਦੇ ਲਈ ਵੀ ਇੰਪੋਰਟੈਂਟ ਹੋਣਗੇ। ਆਲਰਾਈਟ, ਠੀਕ ਹੈ ਜੀ। ਮਨਵੀਰ ਜੀ, ਸਤਿ ਸ਼੍ਰੀ ਅਕਾਲ। ਓਕੇ, ਇੱਕ ਚੀਜ਼ ਹੋਰ ਦੇਖੋ, DSSSB ਦਾ ਜਿਹੜਾ ਸਿਲੇਬਸ ਆ, ਉਹਦੇ ਵਿੱਚ ਇਹਨਾਂ ਨੇ ਕੀ ਬੋਲਿਆ ਹੋਇਆ ਆ ਕਿ ਤੁਹਾਨੂੰ 10 ਗੁਰੂਜ਼ ਪੜ੍ਹਨੇ ਨੇ। ਓਕੇ, ਤਾਂ ਇਸ ਲਈ ਆਪਾਂ ਜਿਹੜੀ ਅੱਜ ਤੋਂ ਸੀਰੀਜ਼ ਸ਼ੁਰੂ ਕਰਾਂਗੇ, ਇਸ ਦੇ ਵਿੱਚ ਅਸੀਂ 10 ਗੁਰੂ ਸਾਹਿਬਾਨਾਂ ਨੂੰ ਕਰਨਾ ਹੈ। ਕੋਸ਼ਿਸ਼ ਤਾਂ ਰਹੇਗੀ ਇੱਕ ਦਿਨ ਦੇ ਵਿੱਚ ਇੱਕ ਗੁਰੂ ਸਾਹਿਬਾਨ ਕਰਨ ਦੀ, ਪਰ ਤੁਹਾਨੂੰ ਪਤਾ ਆ ਕਿ ਕਾਫੀ ਸਾਰੇ ਗੁਰੂ ਸਾਹਿਬਾਨ ਹੈ ਜਿਨ੍ਹਾਂ ਦੀਆਂ ਰਚਨਾਵਾਂ ਆਲਮੋਸਟ ਨਾ ਦੇ ਬਰਾਬਰ ਹੈਗੀਆਂ, ਮਤਲਬ ਉਹਨਾਂ ਦੇ ਬਾਰੇ ਆਪਾਂ ਨੂੰ ਪੜ੍ਹਨਾ ਨਹੀਂ ਹੁੰਦਾ। ਓਕੇ, ਤਾਂ ਇਸ ਲਈ ਹੋ ਸਕਦਾ ਹੈ ਕਿ ਐਦਾਂ ਦੇ ਥੋੜ੍ਹੇ ਬਹੁਤ ਅਗਰ ਕਿਸੇ ਗੁਰੂ ਸਾਹਿਬ ਬਾਰੇ ਜਾਣਕਾਰੀ ਦੇਣੀ ਹੋਈ ਤਾਂ ਆਪਾਂ ਇੱਕੋ ਹੀ ਲੈਕਚਰ ਦੇ ਵਿੱਚ ਹੋ ਸਕਦਾ ਹੈ 3-4 ਗੁਰੂ ਸਾਹਿਬਾਨਾਂ ਨੂੰ ਕਰ ਲਈਏ, ਰਾਈਟ? ਤੇ ਕੁਝ ਗੁਰੂ ਸਾਹਿਬਾਨ ਹੈਗੇ ਆ ਜਿਨ੍ਹਾਂ ਦੀਆਂ ਰਚਨਾਵਾਂ ਹੈ ਹੀ ਨਹੀਂ, ਤਾਂ ਫਿਰ ਉਹਨਾਂ ਨੂੰ ਤਾਂ ਆਪਾਂ ਕਵਰ ਕਰਨਾ ਹੀ ਨਹੀਂ ਹੈ। ਓਕੇ, ਤਾਂ ਇਸ ਲਈ 10 ਗੁਰੂ ਸਾਹਿਬਾਨ ਜਿਹੜੇ ਨੇ, ਇਹ ਤੁਸੀਂ ਮੰਨ ਕੇ ਚੱਲਣਾ ਕਿ ਆਪਾਂ 10 ਦਿਨਾਂ ਦੇ ਵਿੱਚ ਕਵਰ ਕਰਾਂਗੇ। ਆਲਰਾਈਟ, ਤੇ ਜੇਕਰ ਤੁਹਾਡੇ ਵਿੱਚੋਂ ਕਿਸੇ ਵੀ ਵਿਦਿਆਰਥੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੈਕਚਰ ਦੇਖਣੇ ਆ, ਤਾਂ ਪਲੀਜ਼ ਉਸ ਦੇ ਲਈ ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 5 ਲੈਕਚਰ ਪਏ ਹੋਏ ਆ, ਦੇਖ ਲੈਣਾ।
ਤੇ ਜਿਹੜੇ DSSSB ਵਾਲੇ ਬੱਚੇ ਨੇ, ਉਹਨਾਂ ਦੇ ਲਈ ਇਹ ਵਾਲੇ MCQs and extra facts important ਰਹਿਣਗੇ ਕਾਫੀ ਜ਼ਿਆਦਾ, ਓਕੇ? ਤਾਂ ਸ਼ੁਰੂ ਕਰਦੇ ਹਾਂ ਜੀ ਪਹਿਲੇ ਕੁਐਸਚਨ ਤੋਂ। What is this? No, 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 wait a minute. Okay, sorry, ਮੈਨੂੰ ਲੱਗਿਆ ਕਿਤੇ ਮੈਂ ਬਲੈਂਕ ਸਲਾਈਡ ਖੋਲ ਦਿੱਤੀ ਆ। Okay, finally got it. ਠੀਕ ਹੈ, ਤਾਂ ਇਹ ਸਾਡਾ ਗੁਰਮਤਿ ਕਾਵਿ ਦਾ ਪਹਿਲਾ ਦਿਨ ਰਹੂਗਾ। ਆਲਰਾਈਟ, ਠੀਕ ਹੈ, ਸ਼ੁਰੂ ਕਰਦੇ ਹਾਂ ਜੀ। ਫਸਟ ਕੁਐਸਚਨ ਦੇਖੋ ਤੁਹਾਡੀ ਸਕਰੀਨ ਦੇ ਉੱਪਰ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਕਿਸ ਦਿਸ਼ਾ ਦੇ ਵਿੱਚ ਸ਼ੁਰੂ ਕੀਤੀ ਹੈ? ਦੇਖੋ, ਮੇਰੀ ਗੱਲ ਸੁਣੋ, ਜਦੋਂ ਅਸੀਂ ਹਿਸਟਰੀ ਦੇ ਵਿੱਚ ਪੜ੍ਹਦੇ ਹਾਂ ਨਾ ਗੁਰੂ ਸਾਹਿਬਾਨਾਂ ਨੂੰ, ਤਾਂ ਸਾਡਾ ਤਰੀਕਾ ਥੋੜਾ ਜਿਹਾ ਅਲੱਗ ਹੁੰਦਾ, ਰਾਈਟ? ਵੈਸੇ ਤਾਂ ਗੁਰਮਤਿ ਕਾਵਿ ਦੇ ਵਿੱਚ ਮੈਂ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲਾਂ ਹੀ ਕਰਵਾਇਆ ਹੋਇਆ ਕਾਫੀ ਡਿਟੇਲ ਦੇ ਵਿੱਚ। ਪਤਾ ਨਹੀਂ ਇਸ ਟਾਈਮ ਉਹ ਵਾਲੀ ਜਿਹੜਾ ਲੈਕਚਰ ਹੈ ਉਹ ਪ੍ਰਾਈਵੇਟ ਹੈ ਜਾਂ ਪਬਲਿਕ ਹੈ, ਪਰ ਮੈਂ ਤੁਹਾਨੂੰ ਕਰਵਾਇਆ ਹੋਇਆ, ਰਾਈਟ? ਅਗਰ ਤੁਸੀਂ ਦੇਖਿਆ ਹੋਏਗਾ। ਤੇ ਹੁਣ ਪਰ ਆਪਾਂ ਕਿਉਂਕਿ ਅਲੱਗ ਤੋਂ ਗੁਰਮਤਿ ਕਾਵਿ ਦੀ ਸੀਰੀਜ਼ ਸਟਾਰਟ ਕੀਤੀ ਹੈ, ਇਸ ਲਈ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਕਰਾਂਗੇ ਤੇ ਇਹਨਾਂ ਨੂੰ ਸਿਰਫ ਬਤੌਰ ਸਾਹਿਤਕਾਰ ਪੜ੍ਹਨ ਵਾਲੇ ਹਾਂ, ਓਕੇ? ਚਲੋ, ਤਾਂ ਇਹਨਾਂ ਨੇ ਪਹਿਲੀ ਉਦਾਸੀ ਕਦੋਂ ਕੀਤੀ ਹੈ? ਵੈਰੀ ਵੈਰੀ ਗੁੱਡ, ਚਮਕੌਰ ਜੀ ਨੇ ਇਹ ਆਨਸਰ ਕੀਤਾ, ਯਾਨੀ ਕਿ ਪੂਰਬ ਦਿਸ਼ਾ ਤੋਂ, ਰਾਈਟ? ਬਿਲਕੁਲ ਸਹੀ ਉੱਤਰ ਹੈ। ਅੱਛਾ ਦੇਖੋ, ਜਿਹੜੇ ਹਿਸਟਰੀ ਵਾਲੇ ਸਟੂਡੈਂਟਸ ਆ ਨਾ, ਉਹ ਵੀ ਇਹ ਵਾਲੇ ਲੈਕਚਰ ਦੇਖ ਸਕਦੇ ਨੇ, ਕਿਉਂਕਿ ਗੁਰਮਤਿ ਕਾਵਿ ਉਹਨਾਂ ਨੂੰ ਵੀ ਆ ਸਕਦਾ ਹੈ, ਓਕੇ? ਗੁਰੂ ਸਾਹਿਬਾਨਾਂ ਦੇ ਬਾਰੇ ਵਿੱਚ ਆਈ ਮੀਨ, ਤਾਂ ਫਿਰ ਉਦੋਂ ਗੁਰਮਤਿ ਕਾਵਿ ਤਾਂ ਵਿੱਚ ਪਾਰਟ ਬਣੇਗਾ ਹੀ ਬਣੇਗਾ। ਆਲਰਾਈਟ, ਜੇਕਰ ਤੁਸੀਂ ਪੂਰੀਆਂ ਇਹਨਾਂ ਦੀਆਂ ਚਾਰ ਉਦਾਸੀਆਂ ਨੂੰ ਲਾਈਨ ਵਾਈਜ਼ ਯਾਦ ਰੱਖਣਾ ਹੈ, ਤਾਂ ਉਸ ਦੇ ਲਈ ਤੁਸੀਂ ਈਜ਼ੀ ਨਾਉ ਯਾਦ ਰੱਖ ਲੈਣਾ, ਠੀਕ ਹੈ? ਇੱਕ ਇੱਕ ਮੈਂ ਕੈਪੀਟਲ ਲੈਟਰ ਲਿਖ ਰਹੀ ਹਾਂ, ਇੱਕ ਇੱਕ ਸਮਾਲ, ਤਾਂ ਜਿਹੜਾ ਕੈਪੀਟਲ ਲੈਟਰ ਹੈ ਤੁਸੀਂ ਉਸ ਨੂੰ ਹੀ ਮੰਨ ਕੇ ਚੱਲੋਗੇ। ਆਲਰਾਈਟ, ਠੀਕ ਹੈ, ਐਦਾਂ ਤੁਸੀਂ ਲਿਖ ਲਿਆ। ਹੁਣ ਇਹਦੇ ਵਿੱਚ ਦੇਖੋ, ਗੁਰੂ ਸਾਹਿਬ ਦੀ ਜਿਹੜੀ ਸਭ ਤੋਂ ਪਹਿਲੀ ਉਦਾਸੀ ਹੈ ਉਹ ਹੋਈ ਸੀ ਈਸਟ ਵਿੱਚ, ਦੂਸਰੀ ਸਾਊਥ ਵਿੱਚ, ਤੀਸਰੀ ਨਾਰਥ ਵਿੱਚ ਤੇ ਚੌਥੀ ਉਦਾਸੀ ਵੈਸਟ ਵਿੱਚ, ਠੀਕ ਹੈ? ਯਾਨੀ ਕਿ ਪਹਿਲੀ ਉਦਾਸੀ ਪੂਰਬ ਦਿਸ਼ਾ ਵਿੱਚ, ਦੂਸਰੀ ਦੱਖਣ ਦਿਸ਼ਾ ਵਿੱਚ, ਤੀਸਰੀ ਉੱਤਰ ਦਿਸ਼ਾ ਵਿੱਚ ਤੇ ਚੌਥੀ ਪੱਛਮ ਦਿਸ਼ਾ ਵਿੱਚ, ਰਾਈਟ? ਤੇ ਇੱਦਾਂ ਚਾਰ ਉਦਾਸੀਆਂ ਤੁਸੀਂ ਯਾਦ ਰੱਖ ਸਕਦੇ ਹੋ। ਤੇ ਗੁਰੂ ਸਾਹਿਬ ਨੇ ਜਦੋਂ ਆਪਣੀਆਂ ਉਦਾਸੀਆਂ ਦੀ ਸ਼ੁਰੂਆਤ ਕੀਤੀ ਸੀ, ਦਿਸ਼ਾ ਤਾਂ ਅਸੀਂ ਪੂਰਬ ਯਾਦ ਰੱਖਣੀ ਹੈ, ਪਰ ਕਈ ਵਾਰੀ ਕੀ ਹੁੰਦਾ ਹੈ, ਤੁਹਾਡੇ ਕੋਲੋਂ ਨਾ ਇਹ ਪਿੰਡ ਦਾ ਨਾਮ ਪੁੱਛ ਲੈਂਦੇ ਨੇ ਕਿ ਕਿਹੜੇ ਪਿੰਡ ਤੋਂ ਇਹਨਾਂ ਦੀਆਂ ਉਦਾਸੀਆਂ ਦੀ ਸ਼ੁਰੂਆਤ ਹੁੰਦੀ ਹੈ। ਤਾਂ ਇਹ ਯਾਦ ਰੱਖੋਗੇ, ਸੈਯਦਪੁਰ ਨਾਮ ਦਾ ਪਿੰਡ ਹੈ ਜਿੱਥੋਂ ਦੀ ਗੁਰੂ ਸਾਹਿਬ ਦੀਆਂ ਉਦਾਸੀਆਂ ਸਟਾਰਟ ਹੋਈਆਂ ਸੀਗੀਆਂ, ਓਕੇ? ਤਾਂ ਇਹ ਵੀ ਯਾਦ ਰੱਖਣਾ ਹੈ। ਅੱਗੇ ਦੂਸਰਾ ਦੇਖੋ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸੱਜਣ ਠੱਗ ਦੇ ਨਾਲ ਮੁਲਾਕਾਤ ਕਿੱਥੇ ਹੋਈ? ਸੈਯਦਪੁਰ, ਤੁਲੰਬਾ, ਸੁਲਤਾਨਪੁਰ, ਕਰਤਾਰਪੁਰ। ਪ੍ਰਸ਼ਨ ਨੰਬਰ ਦੂਜੇ ਦੇ ਲਈ ਉੱਤਰ ਕਰਨਾ ਹੈ, ਸੱਜਣ ਠੱਗ ਦੇ ਨਾਲ, ਸੌਰੀ, ਮੁਲਾਕਾਤ ਕਿੱਥੇ ਹੁੰਦੀ ਹੈ? ਯੈਸ ਪਲੀਜ਼, ਦੂਸਰੇ ਕੁਐਸਚਨ ਦੇ ਲਈ ਆਨਸਰ ਕਰੋ।
ਹੁਣ ਇੱਥੇ ਮੈਂ ਤੁਹਾਨੂੰ ਬਹੁਤ ਜ਼ਿਆਦਾ ਡਿਟੇਲ ਤਾਂ ਨਹੀਂ ਕਰਵਾ ਸਕਦੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਪਰ ਜਿੰਨੀ ਹੋ ਸਕੇਗੀ ਮਾਰਕਸ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗੀ, ਰਾਈਟ? ਓਕੇ, ਰੀਆ ਜੀ ਨੇ ਆਨਸਰ ਕੀਤਾ ਬੀ, ਯਾਨੀ ਕਿ ਤੁਲੰਬਾ ਨਾਮ ਦੀ ਜਗ੍ਹਾ, ਬਿਲਕੁਲ ਠੀਕ ਹੈ। ਓਕੇ, ਇਹ ਸਹੀ ਕਿੰਨਾ ਨਾਲ ਡੀਲ ਕਰੇਗੀ? ਸੱਜਣ ਠੱਗ ਦੇ ਨਾਲ। ਓਕੇ, ਇਸ ਤੋਂ ਬਿਨਾ ਸੈਯਦਪੁਰ ਦੀ ਅਗਰ ਆਪਾਂ ਗੱਲ ਕਰੀਏ, ਜਿੱਥੋਂ ਦੀ ਇਹਨਾਂ ਨੇ ਆਪਣੀਆਂ ਉਦਾਸੀਆਂ ਦੀ ਸ਼ੁਰੂਆਤ ਕੀਤੀ ਸੀ, ਠੀਕ ਹੈ, ਇੱਥੇ ਕਿੰਨਾ ਦੇ ਨਾਲ ਇਹਨਾਂ ਦੀ ਮੁਲਾਕਾਤ ਹੁੰਦੀ ਹੈ? ਪਹਿਲੇ ਮਲਿਕ ਭਾਗੋ, ਉਹਨਾਂ ਦੀ ਤੁਸੀਂ ਸਟੋਰੀ ਜ਼ਰੂਰ ਸੁਣੀ ਹੋਏਗੀ, ਸਾਖੀ ਜ਼ਰੂਰ ਸੁਣੀ ਹੋਏਗੀ, ਤੇ ਦੂਸਰੇ ਭਾਈ ਲਾਲੋ, ਰਾਈਟ? ਤਾਂ ਇਹਨਾਂ ਦੋਨਾਂ ਦੇ ਨਾਲ ਜਿਹੜੀ ਮੁਲਾਕਾਤ ਹੈ, ਉਹ ਕਿੱਥੇ ਹੁੰਦੀ ਹੈ? ਸੈਯਦਪੁਰ ਦੇ ਵਿੱਚ ਹੁੰਦੀ ਹੈ। ਓਕੇ, ਤਾਂ ਇਹ ਦੋਨੋਂ ਐਕਚੁਅਲੀ ਇੰਪੋਰਟੈਂਟ ਨੇ। ਸੱਜਣ ਠੱਗ ਬਾਰੇ ਵੀ ਪੁੱਛਿਆ ਜਾਂਦਾ ਹੁੰਦਾ ਤੇ ਮਲਿਕ ਭਾਗੋ ਤੇ ਭਾਈ ਲਾਲੋ ਦੇ ਬਾਰੇ ਵੀ ਪੁੱਛਿਆ ਜਾਂਦਾ ਹੁੰਦਾ ਹੈ, ਰਾਈਟ? ਤਾਂ ਇਸ ਲਈ ਯਾਦ ਰੱਖਣੇ ਆ। ਇਸ ਤੋਂ ਬਾਅਦ ਜੇ ਆਪਾਂ ਸੁਲਤਾਨਪੁਰ ਦੀ ਗੱਲ ਕਰੀਏ, ਤਾਂ ਸਾਨੂੰ ਸਭ ਨੂੰ ਪਤਾ ਹੈ ਕਿ ਗੁਰੂ ਸਾਹਿਬ ਨੇ ਦੌਲਤ ਖਾਂ ਲੋਧੀ ਦੇ ਐਕਚੁਅਲੀ ਮੋਦੀ ਖਾਨੇ ਦੇ ਵਿੱਚ ਸੁਲਤਾਨਪੁਰ ਦੇ ਵਿੱਚ ਹੀ ਜੌਬ ਕੀਤੀ ਸੀ। ਇਸ ਕਰਕੇ ਆਪਣਾ ਲਈ ਸੁਲਤਾਨਪੁਰ ਵੀ ਜਿਹੜਾ ਹੈਗਾ ਹੈ ਇੰਪੋਰਟੈਂਟ ਰਹੂਗਾ, ਰਾਈਟ? ਇਸ ਤੋਂ ਬਾਅਦ ਗੱਲ ਕਰਦੇ ਹਾਂ ਕਰਤਾਰਪੁਰ ਦੀ। ਤਾਂ ਕਰਤਾਰਪੁਰ ਉਹ ਸ਼ਹਿਰ ਹੈਗਾ ਆ ਜਿਹੜਾ ਕਿ ਗੁਰੂ ਸਾਹਿਬ ਨੇ ਵਸਾਇਆ ਸੀ। ਤੇ ਜਦੋਂ ਵੀ ਤੁਸੀਂ ਕੋਈ ਵੀ ਗੁਰੂ ਸਾਹਿਬ ਪੜ੍ਹੋਗੇ, ਕਿਹੜੇ ਗੁਰੂ ਸਾਹਿਬ ਨੇ ਕਿਹੜਾ ਲਾਈਕ ਜਗ੍ਹਾ ਵਸਾਈ ਹੈ, ਕਿਹੜਾ ਨਗਰ ਵਸਾਇਆ ਹੈ, ਬੜਾ ਇੰਪੋਰਟੈਂਟ ਕੁਐਸਚਨ ਬਣਦਾ ਹੈ। ਇਸ ਲਈ ਪਲੀਜ਼ ਇਹਨੂੰ ਚੰਗੀ ਤਰ੍ਹਾਂ ਯਾਦ ਰੱਖਣਾ ਹੈ, ਠੀਕ ਹੈ ਜੀ? ਤਾਂ ਇਹ ਕੀ ਹੈ? ਵਸਾਇਆ ਸੀ ਇਹਨਾਂ ਨੇ ਕਰਤਾਰਪੁਰ, ਜੋ ਕਿ ਤੁਹਾਨੂੰ ਸਿਆਲਕੋਟ ਜ਼ਿਲ੍ਹਾ ਪਾਕਿਸਤਾਨ ਦੇ ਵਿੱਚ ਮਿਲੂਗਾ, ਆਲਰਾਈਟ? ਔਰ ਅਗਰ ਪੁੱਛਿਆ ਜਾਏ ਕਿ ਇਹ ਨਗਰ ਕਿਹੜੇ ਦਰਿਆ ਦੇ ਕੰਢੇ ਤੇ ਹੈਗਾ ਆ, ਤਾਂ ਇਹ ਰਾਵੀ ਦਰਿਆ ਦੇ ਕੰਢੇ ਦੇ ਉੱਪਰ ਹੈਗਾ। Back heart studio, I'm very good ਬੱਚਾ, how are you? ਠੀਕ ਹੈ ਜੀ, ਸਮਝ ਆ ਗਿਆ? ਤਾਂ ਇਹ ਹੋ ਗਿਆ ਸੱਜਣ ਠੱਗ ਦਾ ਕੁਐਸਚਨ। ਅੱਗੇ ਆ ਜਾਓ। ਹੁਣ ਜਦੋਂ ਗੁਰੂ ਸਾਹਿਬ ਅਲੱਗ-ਅਲੱਗ ਥਾਵਾਂ ਤੇ ਉਦਾਸੀਆਂ ਕਰ ਰਹੇ ਸੀ, ਤੁਹਾਨੂੰ ਪਤਾ ਹੈ ਉਸ ਟਾਈਮ ਦੇ ਉੱਪਰ ਕੀ ਹੋਇਆ ਸੀ? ਬਾਬਰ ਨੇ ਹਮਲਾ ਕੀਤਾ ਸੀਗਾ, ਰਾਈਟ? ਬਾਬਰ ਦੇ ਹਮਲੇ ਚੱਲ ਰਹੇ ਸੀ ਉਦੋਂ, ਹਨਾ, ਇੰਡੀਆ ਦੇ ਉੱਪਰ। ਤਾਂ ਉਦੋਂ ਗੁਰੂ ਸਾਹਿਬ ਨੂੰ ਵੀ ਉਹਨਾਂ ਨੇ ਬੰਦੀ ਬਣਾਇਆ ਸੀ, ਹਨਾ? ਤਾਂ ਇੱਥੇ ਪੁੱਛਿਆ ਜਾ ਰਿਹਾ ਹੈ, ਉਦੋਂ ਕਿੰਨਵਾਂ ਹਮਲਾ ਸੀ ਬਾਬਰ ਦਾ ਜਿਸ ਨੂੰ ਗੁਰੂ ਸਾਹਿਬ ਨੇ ਪਾਪਾਂ ਦੀ ਜੰਜ ਕਿਹਾ ਸੀਗਾ? ਪਾਪ ਦੀ ਜੰਜ ਲੈ ਕਾਬਲੋਂ ਧਾਇਆ, ਠੀਕ ਹੈ? ਤਾਂ ਕਈ ਵਾਰੀ ਤਾਂ ਲਿਖਿਆ ਹੁੰਦਾ ਆ ਉਹਦੇ ਹਮਲੇ ਨੂੰ ਪਾਪਾਂ ਦੀ ਜੰਜ ਕਿਹਾ, ਤੇ ਕਈ ਵਾਰੀ ਲਿਖਿਆ ਹੁੰਦਾ, ਜੇਕਰ ਆਪਸ਼ਨ ਚਾਹੇ ਤਾਂ ਦੱਸ ਰਹੀ ਹਾਂ, ਠੀਕ ਹੈ, ਕਿ ਉਹਦੀਆਂ ਫੌਜਾਂ ਨੂੰ ਉਹਨਾਂ ਨੇ ਪਾਪਾਂ ਦੀ ਜੰਜ ਕਿਹਾ ਸੀ। ਡਿਪੈਂਡ ਕਰਦਾ ਤੁਹਾਨੂੰ ਕੁਐਸਚਨ ਕਿਸ ਤਰੀਕੇ ਨਾਲ ਪੁੱਛਿਆ ਗਿਆ, ਤਾਂ ਉਸ ਦੇ ਅਕੋਰਡਿੰਗ ਹੀ ਤੁਸੀਂ ਆਨਸਰ ਕਰੋਗੇ, ਰਾਈਟ? ਤਾਂ ਤੁਹਾਡਾ ਜਿਹੜਾ ਤੀਸਰਾ ਕੁਐਸਚਨ ਹੈ, ਉਸ ਦਾ ਆਨਸਰ ਆ ਰਿਹਾ 3, ਜੋ ਕਿ ਬਿਲਕੁਲ ਠੀਕ ਹੈ। ਓਕੇ, ਯਾਨੀ ਕਿ ਤੀਸਰਾ ਜਿਹੜਾ ਬਾਬਰ ਦਾ ਹਮਲਾ ਹੈਗਾ ਆ, ਉਹ ਚੱਲ ਰਿਹਾ ਸੀਗਾ। ਓਕੇ, ਤੇ ਉਦੋਂ ਇੰਨਾ ਜ਼ਿਆਦਾ ਲਾਈਕ ਕਤਲੋ ਗਾਰਤ ਕੀਤੀ ਸੀ ਉਹਨੇ, ਬਹੁਤ ਜ਼ਿਆਦਾ ਪ੍ਰੋਬਲਮਸ ਕੀਤੀਆਂ ਸੀਗੀਆਂ, ਜਿਸ ਦੇ ਕਰਕੇ ਗੁਰੂ ਸਾਹਿਬ ਨੇ ਫਿਰ ਬਾਬਰ ਬਾਣੀ ਨਾਮ ਦੀ ਰਚਨਾ ਕੀਤੀ ਤੇ ਉਹਦੇ ਵਿੱਚ ਗੁਰੂ ਸਾਹਿਬ ਨੇ ਫਿਰ ਉਹਨੂੰ ਬਹੁਤ ਜ਼ਿਆਦਾ ਭੰਡਿਆ ਸੀਗਾ, ਠੀਕ ਹੈ, ਕਿ ਉਹਨਾਂ ਨੇ ਕਿੱਦਾਂ ਸਾਰੇ ਪਾਸੇ ਲਾਈਕ ਮਤਲਬ ਕਿ ਕਤਲੋ ਗਾਰਤ ਮਚਾਈ ਹੋਈ ਹੈ, ਪਾਪਾਂ ਦੀ ਜੰਜ ਨੂੰ ਲੈ ਕੇ ਆਇਆ ਹੋਇਆ ਆ, ਹਨਾ, ਲੋਕਾਂ ਦਾ ਖੂਨ ਡੁੱਲ ਰਿਹਾ ਹੈ, ਸਾਰਾ ਕੁਝ ਤੁਹਾਨੂੰ ਬਾਬਰ ਬਾਣੀ ਦੇ ਵਿੱਚ ਦੇਖਣ ਨੂੰ ਮਿਲੇਗਾ। ਤਾਂ ਕਈ ਵਾਰੀ ਤੁਹਾਡੇ ਕੋਲੋਂ ਇਹ ਵੀ ਪੁੱਛ ਲੈਂਦੇ ਹੁੰਦੇ ਆ ਕਿ ਗੁਰੂ ਸਾਹਿਬ ਨੇ ਆਪਣੀ ਕਿਹੜੀ ਰਚਨਾ ਦੇ ਵਿੱਚ ਬਾਬਰ ਦੇ ਹਮਲੇ ਦਾ ਜ਼ਿਕਰ ਕੀਤਾ, ਜਾਂ ਫਿਰ ਕੁਐਸਚਨ ਇਦਾਂ ਵੀ ਆ ਸਕਦਾ ਹੈ ਕਿ ਗੁਰੂ ਸਾਹਿਬ ਨੇ ਕਿਸ ਰਾਜੇ ਦੇ ਹਮਲੇ ਦੇ ਬਾਰੇ ਵਿੱਚ ਆਪਣੀ ਰਚਨਾ ਦੇ ਵਿੱਚ ਜ਼ਿਕਰ ਕੀਤਾ। ਉੱਥੇ ਤੁਹਾਨੂੰ ਬਾਬਰ ਬਾਣੀ ਨਾਮ ਨਹੀਂ ਦਿੱਤਾ ਜਾਊਗਾ, ਰਾਈਟ? ਤਾਂ ਫਿਰ ਤੁਸੀਂ ਉਹਨੂੰ ਉਸ ਤਰੀਕੇ ਦੇ ਨਾਲ ਯਾਦ ਰੱਖਣਾ ਹੈ। ਓਕੇ, ਆਲਰਾਈਟ, ਅੱਗੇ ਦੇਖੋ ਕੁਐਸਚਨ ਨੰਬਰ 4, ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਰਚੀ ਜਪਜੀ ਸਾਹਿਬ ਬਾਣੀ ਵਿੱਚ ਕਿੰਨੇ ਸ਼ਲੋਕ ਹੈਗੇ ਨੇ? 38, 1, 2, 22। ਉੱਤਰ ਕਰੋ ਪ੍ਰਸ਼ਨ ਨੰਬਰ ਚੌਥੇ ਦੇ ਲਈ, ਸ਼ਾਬਾਸ਼। ਚਲੋ ਜੀ। ਔਰ ਮੈਂ ਇੱਕ ਗੱਲ ਕਹਾਂ, ਮੈਂ ਨਾ ਜਾਣ ਕੇ ਐਦਾਂ ਆਪਸ਼ਨਸ ਪਾਏ ਸੀਗੇ because ਮੈਨੂੰ ਪਤਾ ਸੀਗਾ ਕੋਈ ਨਾ ਕੋਈ ਪਰਸਨ ਜ਼ਰੂਰ ਹੋਊਗਾ ਜਿਹੜਾ ਆਨਸਰ ਏ ਕਰੂਗਾ, ਰਾਈਟ? ਇਸ ਦਾ ਉੱਤਰ ਏ ਨਹੀਂ ਆਣਾ ਬੱਚਾ, ਇਸ ਦਾ ਉੱਤਰ ਹੋਏਗਾ ਸੀ, ਯਾਨੀ ਕਿ 2। ਐਕਚੁਅਲੀ 38 ਤੁਹਾਨੂੰ ਕਿਉਂ ਕਨਫਿਊਜ਼ਨ ਹੋ ਗਈ ਹੋਣੀ ਆ? ਕਿਉਂਕਿ ਤੁਹਾਨੂੰ ਪਤਾ ਹੈ ਜਪਜੀ ਸਾਹਿਬ ਦੇ ਵਿੱਚ ਪੌੜੀਆਂ ਹੈਗੀਆਂ ਨੇ, ਹਨਾ, ਜਿਨ੍ਹਾਂ ਦੀ ਸੰਖਿਆ ਕਿੰਨੀ ਹੈ? 38 ਹੈਗੀ ਹੈ। ਤਾਂ ਤੁਹਾਨੂੰ ਨਾ ਜਦੋਂ ਵੀ ਐਦਾਂ ਮੰਨ ਲਓ ਕਨਫਿਊਜ਼ਿੰਗ ਕੁਐਸਚਨ ਪਾਣਾ ਉਹਨਾਂ ਨੇ ਪੇਪਰ ਦੇ ਵਿੱਚ ਵੀ, ਉਦੋਂ ਉਹਨਾਂ ਨੇ ਕੀ ਕਰਨਾ ਹੈ? ਜਿਹੜਾ ਆਨਸਰ ਉਹਨਾਂ ਨੂੰ ਪਤਾ ਹੋਏਗਾ ਨਾ ਕਿ ਇਸ ਪਰਸਨ ਦੇ ਮਾਈਂਡ 'ਚ ਸਭ ਤੋਂ ਪਹਿਲਾਂ ਆ ਸਕਦਾ ਹੈ, ਉਸ ਨੂੰ ਏ ਆਪਸ਼ਨ ਦੇ ਵਿੱਚ ਰੱਖਣਗੇ ਤਾਂ ਕਿ ਤੁਸੀਂ ਨੀਚੇ ਜਾਓ ਹੀ ਨਾ, ਠੀਕ ਹੈ? ਤਾਂ ਇਸ ਕਰਕੇ ਪਲੀਜ਼ ਹਮੇਸ਼ਾ ਕੁਐਸਚਨ ਨੂੰ ਇੱਕ ਤਾਂ ਧਿਆਨ ਨਾਲ ਪੜੋ, ਫਿਰ ਆਨਸਰ ਦੀਆਂ ਚਾਰੋਂ ਦੀਆਂ ਚਾਰੋਂ ਆਪਸ਼ਨਸ ਨੂੰ ਪਹਿਲਾਂ ਐਨਾਲਾਈਜ਼ ਕਰਨਾ ਹੈ ਕਿ ਕਿਉਂ ਪਾਈਆਂ ਗਈਆਂ। ਆਲਰਾਈਟ, ਤਾਂ ਇਹਦੇ ਵਿੱਚ ਕੀ ਹੈ? ਪੌੜੀਆਂ ਹੈਗੀਆਂ ਆ 38 ਤੇ ਜਿਹੜੇ ਸ਼ਲੋਕ ਨੇ ਉਹ ਕਿੰਨੇ ਦਿੱਤੇ ਗਏ ਨੇ? 2 ਦਿੱਤੇ ਗਏ ਆ, ਠੀਕ ਹੈ? ਇਸ ਤੋਂ ਬਿਨਾ ਗੁਰੂ ਸਾਹਿਬ ਦੀਆਂ ਵਾਰਾਂ ਵੀ ਪੁੱਛ ਲਈਆਂ ਜਾਂਦੀਆਂ ਨੇ, ਤਾਂ ਉਹ ਤਿੰਨ ਹੈਗੀਆਂ ਨੇ, ਆਸਾ, ਮਾਝ ਤੇ ਮਲਹਾਰ ਦੇ ਵਿੱਚ। ਓਕੇ, ਇਹ ਵੀ ਆਪਾਂ ਯਾਦ ਰੱਖ ਸਕਦੇ ਹਾਂ। ਇਸ ਦੇ ਬਾਰੇ ਦੇ ਵਿੱਚ ਸਾਡੇ ਕੋਲੋਂ ਕੁਐਸਚਨ ਆਊਗਾ। ਅੱਛਾ, ਉਹ ਬਾਅਦ ਵਿੱਚ ਆਣਾ, ਪਹਿਲਾਂ ਉਰੇ ਹੀ ਚੱਲਦੇ ਹਾਂ। ਦੱਖਣੀ ਓੰਕਾਰ ਬਾਣੀ ਕਿਸ ਰਾਗ ਦੇ ਵਿੱਚ ਰਚੀ ਗਈ? ਆਸਾ ਰਾਗ, ਵਡਹੰਸ ਰਾਗ, ਮਲਹਾਰ ਰਾਗ ਜਾਂ ਰਾਮਕਲੀ ਰਾਗ? ਅੱਛਾ, ਮਲਹਾਰ ਤੇ ਮਲਾਰ ਦੋਨਾਂ ਦੇ ਵਿੱਚੋਂ ਕੋਈ ਵੀ ਆਪਸ਼ਨ ਤੁਹਾਡੇ ਸਾਹਮਣੇ ਆ ਸਕਦੀ ਹੈ, ਤਾਂ ਹਾਹੇ ਦੇ ਨਾਲ ਤੇ ਹਾਹੇ ਤੋਂ ਬਿਨਾਂ ਕਨਫਿਊਜ਼ ਨਹੀਂ ਹੋਣਾ, ਰਾਈਟ? ਉੱਤਰ ਕਰੋ ਫਿਰ, ਦੱਖਣੀ ਓੰਕਾਰ ਬਾਣੀ ਕਿਸ ਰਾਗ ਦੇ ਵਿੱਚ ਰਚੀ ਗਈ ਹੈ? Yes please. Roman ਜੀ, ਮੈਂ ਬਹੁਤ ਵਧੀਆ ਬੱਚਾ, ਤੁਸੀਂ ਕਿੱਦਾਂ ਹੋ? ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਆਊਗਾ ਬਰਾੜ ਜੀ, ਆਪਾਂ ਸਾਰੇ ਹੀ ਵੇਟ ਕਰ ਰਹੇ ਹਾਂ, ਪਰ ਪਲੀਜ਼ ਤੁਸੀਂ ਆਪਣੀ ਤਿਆਰੀ ਨਾ ਛੱਡਿਓ ਬਸ, ਮੈਂ ਹਰ ਸਟੂਡੈਂਟ ਨੂੰ ਇਹੀ ਕਹਿੰਦੀ ਹਾਂ। ਓਕੇ, ਇਹ ਉਹ ਟਾਈਮ ਹੈ ਜਦੋਂ ਤੁਹਾਨੂੰ ਚੰਗੀ ਤਰ੍ਹਾਂ ਤਿਆਰੀ ਕਰਕੇ ਰੱਖਣੀ ਚਾਹੀਦੀ ਆ, ਕਿਉਂਕਿ ਪੇਪਰ ਦੇ ਵਿੱਚ ਫਿਰ ਔਰ ਐਡ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਮਿਲਣਾ ਤੁਹਾਨੂੰ। ਪੰਜਵੇਂ ਦੇ ਲਈ ਡੀ ਉੱਤਰ ਆ ਰਿਹਾ ਹੈ, ਰਾਮਕਲੀ, ਵੈਰੀ ਗੁੱਡ, ਬਿਲਕੁਲ ਠੀਕ ਉੱਤਰ ਹੈ। ਦੱਖਣੀ ਓੰਕਾਰ ਬਾਣੀ ਕਿਹਦੇ ਵਿੱਚ ਰਚੀ ਗਈ ਹੈ? ਰਾਮਕਲੀ ਰਾਗ ਦੇ ਵਿੱਚ ਰਚੀ ਗਈ ਹੈ, ਰਾਈਟ? ਓਕੇ। ਅੱਛਾ, ਵੈਸੇ ਅਗਰ ਆਪਾਂ ਪੂਰੇ ਦੇ ਪੂਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੋਏਗਾ ਕਿ ਟੋਟਲ ਇਸ ਦੇ ਵਿੱਚ 31 ਰਾਗ ਹੈਗੇ ਨੇ, ਹੈ ਨਾ?
ਓਕੇ, ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ ਹੈ, ਉਹ 19 ਰਾਗਾਂ ਦੇ ਵਿੱਚ ਰਚੀ ਗਈ ਹੈ। ਉਹਨਾਂ ਦੇ ਵਿੱਚੋਂ ਹੀ ਇੱਕ ਰਾਗ ਕਿਹੜਾ ਆ? ਰਾਮਕਲੀ ਰਾਗ ਹੈ, ਜਿਸ ਦੇ ਵਿੱਚ ਦੱਖਣੀ ਓੰਕਾਰ ਦੀ ਬਾਣੀ ਆਏਗੀ। ਹੁਣ ਦੱਖਣੀ ਓੰਕਾਰ ਦੇ ਵਿੱਚ ਇੱਕ ਚੀਜ਼ ਤੁਸੀਂ ਹੋਰ ਯਾਦ ਰੱਖ ਸਕਦੇ ਹੋ, ਜੇਕਰ ਪੁੱਛਿਆ ਜਾਂਦਾ ਹੈ ਕਿ ਇਸ ਦੇ ਵਿੱਚ ਕਿੰਨੇ ਪਦ ਹੈਗੇ ਨੇ, ਤਾਂ ਤੁਹਾਡਾ ਆਨਸਰ ਕੀ ਹੋਏਗਾ? 54 ਪਦਾਂ ਦੀ ਇਸ ਦੇ ਵਿੱਚ ਰਚਨਾ ਕੀਤੀ ਗਈ ਹੈ। ਓਕੇ, ਅੱਗੇ ਦੇਖੋ ਛੇਵਾਂ ਪ੍ਰਸ਼ਨ, ਹੇਠਾਂ ਵਿੱਚੋਂ ਕਿਹੜੀ ਬਾਣੀ ਹੈ ਜਿਹੜੀ ਕਿ ਬਿਲਾਵਲ ਰਾਗ ਦੇ ਵਿੱਚ ਹੈ? ਅਲੋਣੀਆਂ, ਪਹਿਰੇ, ਸੋਹਲੇ, ਥਿਤੀ। ਹਾਂਜੀ, ਛੇਵੇਂ ਦੇ ਲਈ ਉੱਤਰ ਕਰੋ, ਬਿਲਾਵਲ ਰਾਗ ਦੇ ਵਿੱਚ ਕਿਹੜੀ ਬਾਣੀ ਹੈ? ਐਗਜ਼ੈਕਟਲੀ ਪ੍ਰਾਚੀ ਜੀ, ਬਿਲਕੁਲ ਠੀਕ ਕਿਹਾ। ਹਾਂਜੀ, ਛੇਵੇਂ ਦੇ ਲਈ ਫਿਰ ਕੀ ਉੱਤਰ ਆਊਗਾ? ਬਿਲਾਵਲ ਰਾਗ ਦੇ ਵਿੱਚ ਕਿਹੜੀ ਆ? ਓਕੇ, ਅੱਛਾ, ਹਾਲੇ ਤੁਹਾਡੇ ਪਿਛਲੇ ਹੀ ਮੈਨੂੰ ਮੈਸੇਜੇਸ ਦਿਖ ਰਹੇ ਆ। ਓਕੇ, ਹੁਣ ਆ ਗਏ। ਛੇਵੇਂ ਦੇ ਲਈ ਡੀ ਉੱਤਰ, ਥਿੱਤੀ, ਬਿਲਕੁਲ ਠੀਕ ਹੈ। ਦੇਖੋ ਬੱਚਾ, ਇਹ ਜਿਹੜੀਆਂ ਤਿੰਨੋਂ ਬਾਣੀਆਂ ਤੋਂ, ਸੌਰੀ, ਚਾਰੋਂ ਬਾਣੀਆਂ ਤੁਹਾਨੂੰ ਸਕਰੀਨ ਤੇ ਦਿਖ ਰਹੀਆਂ ਨਾ, ਇਹ ਚਾਰੋਂ ਦੀਆਂ ਚਾਰੋਂ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਹੈਗੀਆਂ। ਓਕੇ, ਥਿੱਤੀ ਮਤਲਬ ਕੀ ਹੁੰਦਾ ਹੈ? ਤਿਥੀ, ਯਾਨੀ ਕਿ ਡੇਟ, ਹੈ ਨਾ? ਤਾਂ ਇਸ ਦੇ ਵਿੱਚ ਕੀ ਹੈ, ਕਈ ਬੱਚੇ ਕਹਿ ਦਿੰਦੇ ਨੇ ਕਿ ਕੱਲੇ ਸੂਰਜ ਦੀ ਚਾਲ ਆਏਗੀ, ਕਈ ਕਹਿ ਦਿੰਦੇ ਨੇ ਕੱਲੇ ਚੰਦਰਮਾ ਦੀ ਚਾਲ ਹੈ, ਪਰ ਮੈਂ ਤੁਹਾਨੂੰ ਅੱਜ ਫਿਰ ਦੱਸ ਰਹੀ ਹਾਂ, ਮੈਂ ਪਹਿਲਾਂ ਵੀ ਦੱਸਿਆ ਸੀ, ਹੁਣ ਫਿਰ ਦੱਸ ਰਹੀ ਹਾਂ, ਇਹਦੇ ਵਿੱਚ ਸੂਰਜ ਤੇ ਚੰਦਰਮਾ ਦੋਨਾਂ ਦੀ ਹੀ ਚਾਲ ਦੇ ਨਾਲ ਸੰਬੰਧਿਤ ਰਚਨਾ ਕੀਤੀ ਗਈ ਹੈ, ਜਿਸ ਦੇ ਵਿੱਚ ਟੋਟਲ ਬੰਦਾਂ ਦੀ ਜਿਹੜੀ ਸੰਖਿਆ ਆ, ਵੈਰੀ ਗੁੱਡ ਰੋਮਨ ਜੀ, ਇਹ ਹੈਗੀ ਹੈ ਜੀ 20। ਵੈਸੇ ਦੇਖੋ, ਚੰਦ ਦੀਆਂ ਤਿੱਥਾਂ ਨਹੀਂ ਆ ਬੱਚਾ, ਯਾਦ ਰੱਖਣਾ ਹੈ ਕਿ ਜਿਹੜੀ ਚਾਲ ਹੈ ਨਾ, ਉਹ ਸੂਰਜ ਤੇ ਚੰਦ ਦੋਨਾਂ ਦੀ ਦਿਖਾਈ ਗਈ ਆ। ਓਕੇ, ਤਾਂ ਪਲੀਜ਼ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ ਨਹੀਂ ਹੋਣਾ ਕਿ ਮੈਮ ਨੇ ਸੂਰਜ ਕਿਉਂ ਬੋਲ ਦਿੱਤਾ, ਚੰਦ ਕਿਉਂ ਨਹੀਂ ਬੋਲਿਆ, ਜਾਂ ਕੱਲਾ ਚੰਦ ਬੋਲਣਾ ਸੀਗਾ ਪਰ ਸੂਰਜ ਵੀ ਨਾਲ ਕਿਉਂ ਬੋਲ ਦਿੱਤਾ। ਤਾਂ ਦੋਨੋਂ ਹੀ ਚੀਜ਼ਾਂ ਆਉਣਗੀਆਂ, ਯਾਦ ਰੱਖ ਲਿਓ, ਠੀਕ ਹੈ? ਓਕੇ, ਤੇ ਅਲੋਣੀਆਂ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ ਸ਼ਾਇਦ ਕਿ ਵਡਹੰਸ ਰਾਗ ਦੇ ਵਿੱਚ ਇਹਨਾਂ ਦੀ ਰਚਨਾ ਕੀਤੀ ਗਈ ਹੈ। ਓਕੇ, ਜੇਕਰ ਆਪਾਂ ਪੈਰੇ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਿਰੀ ਰਾਗ ਦੇ ਵਿੱਚ ਦੋ ਪੈਰਿਆਂ ਦੀ ਰਚਨਾ ਕੀਤੀ ਹੈ ਤੇ ਇੱਕ ਪੈਰਾ ਤੁਹਾਨੂੰ ਤੁਖਾਰੀ ਰਾਗ ਵਿੱਚ ਵੀ ਮਿਲਦਾ ਹੈ, ਸਮਝ ਗਏ? ਓਕੇ, ਇਸ ਤੋਂ ਬਾਅਦ ਜਿਹੜੇ ਸੋਲੇ ਹੈਗੇ ਨੇ, ਸੋਲੇ ਮਤਲਬ ਕਿ 16 ਲਾਈਨਾਂ ਵਾਲੇ, ਹੈ ਨਾ, ਤੇ ਇਹਦੇ ਵਿੱਚ 12 ਜਿਹੜੇ ਨੇ ਮਾਰੂ ਰਾਗ ਦੇ ਵਿੱਚ ਨੇ। ਉਹ ਮੈਂ ਤੁਹਾਨੂੰ ਅਗਲੇ, ਮੈਨੂੰ ਲੱਗਦਾ ਮੈਂ ਇੱਕ ਕੁਐਸਚਨ ਇਹਦੇ ਵਿੱਚ ਪਾਇਆ ਸੀਗਾ, ਉਸ ਦਾ ਹੀ ਆਨਸਰ ਕਰ ਦਿੱਤਾ ਹੈ। ਚਲੋ ਐਦਾਂ ਕਰਦੇ ਹਾਂ, ਵਿੱਚ ਹੀ ਛੱਡ ਦਿੰਦੀ ਹਾਂ ਉਰੇ ਹੀ। ਓਕੇ, ਅੱਗੇ ਜਾ ਕੇ ਦੇਖਾਂਗੇ। ਚਲੋ ਅੱਗੇ ਦੇਖੋ ਜੀ। ਹਾਂ, ਐਗਜ਼ੈਕਟਲੀ। ਚਲੋ ਅੱਗੇ ਹੈ ਸੱਤਵਾਂ ਕੁਐਸਚਨ, ਜਪਜੀ ਸਾਹਿਬ ਦਾ ਤੀਸਰਾ ਖੰਡ ਕਿਹੜਾ ਹੈ? ਸੱਚਖੰਡ, ਗਿਆਨਖੰਡ, ਕਰਮਖੰਡ, ਸਰਮਖੰਡ।
ਹਾਂਜੀ, ਹੁਣ ਦੇਖੋ ਕਿ ਦੁਬਾਰਾ ਤੋਂ ਲਾਈਵ ਹੋ ਗਈ ਕਲਾਸ। ਸਟਾਰਟ ਹੋ ਗਈ? ਓਕੇ। ਨਹੀਂ ਬੱਚਾ, ਮੈਨੂੰ ਤਾਂ ਲੱਗ ਨਹੀਂ ਰਹੀ। ਇੱਕ ਸੈਕਿੰਡ, ਐਕਚੁਅਲੀ ਮੇਰੇ ਕੋਲੋਂ ਲਾਈਵ ਨਾ ਸ਼ੋ ਨਹੀਂ ਹੋ ਰਿਹਾ। ਮੈਨੂੰ ਪਲੀਜ਼ ਇੱਕ ਮਿੰਟ ਦਿਓਗੇ? ਮੈਂ ਚੈੱਕ ਕਰ ਲਾਂ।